ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਹੋਈ ਵੈੜ ਦਿਖਾਉਣੀ ਹੈਗੀ ਤੇ ਸੇਲਾ ਤੇ ਇੱਕ ਦਿਖਾਉਣੀ ਹੈ ਪਾਲਕ ਕੱਟੀ ਝੋਟੀ, ਦੋ ਨਗ ਵਿਕਰੀ ਵਾਲੇ ਹਾਜ਼ਰ ਆ। ਡਿਟੇਲ ਵੀਰ ਤੋਂ ਪੁੱਛ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਅਮਨਦੀਪ ਸਿੰਘ, ਪਿੰਡ ਚੌਹਾਣਕੇ ਖੁਰਦ, ਜ਼ਿਲ੍ਹਾ ਤੇ ਤਹਿਸੀਲ ਆਪਣਾ ਬਰਨਾਲਾ ਪੈਂਦੀ ਹੈ 9814505597।
ਤੇ ਮੋਬਾਈਲ ਨੰਬਰ ਜੀ ਆਪਣਾ। 98100
45 05597।
05597। ਜਿਹੜਾ ਆਪਾਂ ਵੈੜ ਦੇਖ ਰਹੇ ਹਾਂ ਬਾਈ ਜੀ, ਕਿਹੜਾ ਸੂਆ ਸੂਈ ਹੈ ਇਹ?
ਦੂਜਾ ਸੂਆ ਸੂਆ ਬਾਈ।
ਦੂਜਾ ਸੂਆ ਸੂਈ ਹੈ ਤੇ ਕਦੋਂ ਕੁ ਸੂਈ ਹੈ ਇਹ?
ਇਹ 4 ਦਿਨ ਹੋ ਗਏ ਬਾਈ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਬਾਈ।
ਅੱਛਾ, ਬੱਚਾ ਹੈਗਾ ਤੇ ਪਸਮਾ ਚ ਆ ਗਈ ਹਨਾ, ਬੱਚਾ ਬੰਨਤਾ।
ਸਮਾਜ ਬਈ ਆ, ਬੱਚਾ ਨਹੀਂ। ਹਾਂ
ਤੇ ਕਿੰਨਾ ਕੁ ਦੁੱਧ ਹੁਣ ਚੋਣ ਦਾ ਹਾਜ਼ਰ ਆ?
ਬਾਈ, ਹੁਣ 23 ਲੀਟਰ ਆ।
ਦੋ ਟਾਈਮ ਚਵਾ ਦਾਂਗੇ ਜਮਾਂ,
ਹਾਂ ਬਾਈ, ਹੁਣ ਚਾਰ ਟਾਈਮ ਹਜੇ ਤਾਂ ਦੋ ਟਾਈਮ ਚ ਬਾਈ ਹੁੰਦੀ ਆ ਬਾਈ, ਇਹਨੂੰ ਕੋਈ ਵਾਸਤਾ ਨਹੀਂ ਹੈਗਾ, ਲੀਕ ਲੂਕ ਨਹੀਂ ਹੁੰਦੀ।
ਜੇਰ ਜੁਰ ਜਮਾ ਡਨ।
ਹਾਂ ਬਾਈ, ਜਮਾ ਡਨ।
ਅੱਛਾ, 11.5 ਕਿਲੋ ਟਾਈਮ ਦਾ ਦੁੱਧ ਜਮਾ ਨੈਟ ਚੋਣ ਦਾ ਹਾਜ਼ਰ ਆ।
ਜਮਾ ਜਮਾ।
ਤੇ ਰੇਟ ਇਹਦਾ ਕੀ ਰੂ ਵੇਚਣ ਵਾਲਾ?
ਇਹਦਾ ਬਾਈ 95,000।
ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਮਾਨਤਾ ਨਹੀਂ ਹੁੰਦੀ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਵਧੀਆ ਵਜਨ ਮੌਜੂਦ ਵਾਲੀ ਬੈੜ ਆ ਤੇ ਸਾਫ ਸੁਥਰੇ ਥਣ ਲੇਵੇ ਦੀ ਆ। ਰੇਟ ਆ ਗਿਆ ਤਾਂ 95,000 ਰੁਪਿਆ। 23 ਕਿਲੋ ਦੁੱਧ ਹੁਣ ਚੋਣ ਦਾ ਹਾਜ਼ਰ ਆ। ਅੱਜ ਦਿਨ ਨੂੰ ਚੌਥਾ ਹੋਇਆ ਸੂਈ ਨੂੰ ਤੇ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ। ਮੈਂ ਮਗਰ ਆ ਗਿਆ ਬੱਚਾ ਇਹਦੇ ਪਿੱਛੇ, ਮੇਲ ਕਾਫ ਬੱਚਾ। ਸੋ ਵੀਰੋ ਧਾਰਾਂ ਦੇਖ ਸਕਦੇ, ਧਾਰਾਂ ਪਹਿਲੇ ਮਾਰ ਕੇ ਦਿਖਾਉਣੇ ਪਏ ਆ ਤੇ ਚੋਣ ਵਗੈਰਾ ਦੇਖੋ, ਨਿਆਣਾ ਪਾਇਆ ਤੇ ਬੈੜ ਨਾਲ ਦੇ ਨਾਲ ਉਤਰਿਆ ਜਮਾ, ਛੱਲ ਵੀ ਮਾਰੀ ਆ ਬੈੜ ਨੇ। ਤੇ ਚਵਾਈ ਦੇਖੋ ਜਮਾ, ਹੱਥੀਂ ਚਵਾਈ ਕਰੋ, ਮਸ਼ੀਨੀ ਚਵਾਈ ਕਰੋ, ਦੋਨੇ ਟਾਈਪ ਦਾ ਥਣ। ਤੇ ਮਗਰ ਥਣ ਧਾਰਾਂ ਮਾਰਦੀ ਵੀਰੇ। ਸੋ ਚਵਾਈ ਦੇਖੋ ਜਮਾ, ਕਿਆ ਬਾਤ ਆ, ਕੋਈ ਭੂਰ ਸਰਲਾ ਨਹੀਂ, ਸੋਹਣਾ ਸਾਫ ਸੁਥਰਾ ਐਨ ਥਣ ਇਕੁਅਲ ਜਮਾ, ਵੀ ਸ਼ੇਪ ਵਾਲਾ ਥਣ ਤੇ ਗਰਨੇ ਵਰਗਾ ਚੋਣਾ ਮੋਟਾ ਮੋਟਾ। ਤੇ ਵੀਰੇ 22 ਕਿਲੋ ਤੋਂ ਬਾਹਰ ਦੁੱਧ ਨੈਟ ਚੋਣ ਦਾ ਜਮਾ ਹੁਣ ਹਾਜ਼ਰ ਆ ਹਨਾ।
ਹਾਂਜੀ ਬਾਈ।
ਤੇ 95 ਚੋਂ ਮਾਨਤਾਨ ਕਰ ਦਾਂਗੇ।
ਹਾਂ ਜੀ,
ਬਸ ਠੀਕ ਆ, ਓਕੇ ਜਮਾ, ਬਾਲਕਾਂ ਨੂੰ ਚੋਣਾ ਬਸ ਠੀਕ ਆ। ਤੇ ਅੱਗੇ ਆਪਾਂ ਦੇਖ ਰਹੇ ਹਾਂ ਪਾਲਕ ਕੱਟੀ ਝੋਟੀ ਹਨਾ, ਕਿੰਨੀ ਕੁ ਉਮਰ ਆ ਵੀਰੇ ਇਹਦੀ?
ਹਾਂ। ਸਵਾ ਸਾਲ ਬਾਈ।
ਸਵਾ ਸਾਲ। ਤੇ ਕੁੱਟੀ ਕਟਲਾ ਪਤਾ ਕੁਛ ਕਿਹੜੇ ਦੀ ਆ?
75 77 ਦੀ ਬਾਈ।
ਅੱਛਾ, 75 77 ਦੀ ਆ ਗਈ ਆਪ ਇਹ। ਤੇ ਰਿਕਾਰਡ ਵਗੈਰਾ ਦੀ ਮਾਂ ਦਾ
ਮਾਂ ਦਾ ਰਿਕਾਰਡ ਬਾਈ 19.5 ਕਿਲੋ।
19.5 ਕਿਲੋ ਦਾ। ਅੱਛਾ, ਜਿਹੜੀ ਪਹਿਲੇ ਸੂਏ 19.5 ਕਿਲੋ।
ਹਾਂ, ਪਹਿਲੇ ਸੂਏ ਦਾ। ਹਾਂ।
ਅੱਛਾ, ਉਹਦੀ ਆ ਗਈ ਕੱਟੀ ਇਹ।
ਹਾਂ, ਇਹਦੀ ਭੈਣ ਵੀ ਬਾਈ ਹੈਗੀ ਆ, ਉਹ ਵੀ ਦਿਖਾ ਦਾਂਗੇ।
ਅੱਛਾ, ਆਪਣੇ ਕੋਲ ਘਰੇ ਖੜੀ ਆ ਹਨਾ।
ਸੂਈ ਵੀ ਆ। ਹਾਂ ਬਾਈ, 16 17 ਕਿਲੋ, ਅੱਜ 13ਵਾਂ ਦਿਨ ਸੂਈ ਨੂੰ 17 ਕਿਲੋ ਦੁੱਧ ਦੀ ਕਰ।
ਅੱਛਾ, ਤੇ ਇਹਦਾ ਰੇਟ ਆਪਾਂ ਕੀ ਰੱਖਿਆ?
ਇਹਦਾ 65,000 ਰੁਪਇਆ।
65,000 ਰੁਪਇਆ ਰੇਟ ਆ। ਤੋਰੀ ਬਾਹਰ ਨੂੰ ਉਹਨੂੰ ਬੜਾ ਥਣ ਦਿਖਾ ਦਈਏ ਇੱਕ ਮਿੰਟ ਪਹਿਲਾਂ। ਸੋ ਵੀਰੋ ਥਣ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਵਧੀਆ ਵਿੱਥੀ ਤੇ 65,000 ਰੁਪਇਆ ਰੇਟ ਆ। ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਜਮਾ। ਬਾਕੀ ਸਿੰਗ ਦੀ ਬਣਤਰ ਦੇਖੋ, ਕਿਆ ਬਾਤ ਆ, ਸੋਹਣਾ ਬਿਲਕੁਲ ਗਲਾਈ ਚ ਐ ਬੰਗ ਵਾਂਗੂ ਸਿੰਗ ਮੁੜਿਆ ਵਾ। 65,000 ਰੁਪਇਆ ਰੇਟ ਆ। ਲਗਭਗ 15 ਕੁ ਮਹੀਨੇ ਉਮਰ ਆ ਜੀ ਨਾ, 14 15 ਕੁ ਮਹੀਨੇ।
ਹਾਂ ਬਾਈ, ਹਾਂ, ਦੁੱਧ ਦਾ ਭਰੀ ਵੀ ਹੈ ਬਾਈ।
ਸੋ 15 ਸੋ 15 14 ਕੁ ਮਹੀਨੇ ਵੀਰ ਦੀ ਏਜ ਆ, ਘਰ ਦੀ ਵੀਰ ਦੀ ਕੱਟੀ ਹੈਗੀ। ਸਿੰਗੀ ਸੁੰਗੀ ਦੇਖੋ, ਕਿਆ ਬਾਤਾਂ, ਸੋਹਣੀ ਸਾਫ ਸੁਥਰੀ। ਜੇ ਆਪਾਂ ਭੈਣ ਵੀ ਦਿਖਾ ਦਿੰਦੇ ਹਾਂ, ਮਾਂ ਤਾਂ ਆਪਾਂ ਸੇਲ ਕਰਤੀ ਸੀ ਹਨਾ?
ਹਾਂ।
ਸੋ ਮਾਂ ਇਹਦੀ ਸੇਲ ਕਰਤੀ, 19 ਕਿਲੋ ਵੀਰ ਦੱਸਦਾ ਪਹਿਲੇ ਸੂਏ।
ਖੜੀ ਆ ਬਾਈ, ਮਾਂ ਇਹਦੀ 2.5 ਮਹੀਨੇ ਰਹਿੰਦੇ ਸੂਣ ਨੂੰ, ਉਹ ਵੀ ਦਿਖਾ ਦਾਂਗੇ।
ਅੱਛਾ, ਆਹ ਆ ਗਈ ਕੱਟੀ ਦੀ ਭੈਣ ਹਨਾ?
ਹਾਂ ਬਾਈ।
ਕਿਹੜੇ ਸੀਮਨ ਦੀ ਆ ਗਈ ਇਹ?
ਇਹ ਆਪ ਬਾਈ ਅਰਜਨ ਕੁੰਗੜ ਦੀ ਆ।
ਅੱਛਾ, ਮਾਂ ਵੀ ਇਹਨੇ ਨਿਗਾਹ 'ਚ ਖੜੀ ਆ ਆਪਣੇ ਕੋਲੇ?
ਹਾਂ ਬਾਈ, ਹਾਂ ਹਾਂ।
ਅੱਛਾ, ਨੇੜੇ ਤੇੜੇ ਹੀ ਆ।
ਹਾਂ ਬਾਈ।
ਅੱਛਾ, ਕਹਿੰਦਾ ਮਾਂ ਆਪਾਂ ਦਿਖਾ ਸਕਦੇ ਬੰਦੇ ਨੂੰ।
ਹਾਂ, ਸੰਘੇੜਿਆਂ ਦੇ ਬੰਦੇ ਲੈ ਕੇ ਗਏ ਸੀ, ਉਹਨਾਂ ਨੇ ਕਹਾ ਬਾਈ ਇਹਦੀ ਭੂਆ ਦੇ ਮੁੰਡੇ ਨੂੰ ਦੇਤੀ ਸੀ।
ਅੱਛਾ, ਹੁਣੇ ਪਹਿਲਾ ਸੂਆ ਸੂਈ ਆ?
2.5 ਮਹੀਨੇ ਰਹਿੰਦੇ। ਹਾਂ ਬਾਈ।
ਕਿੰਨੇ ਰਿਕਾਰਡ ਹੁਣ ਤੋਂ ਚੱਲਦੀ ਪਈ ਆ?
ਹੁਣ ਬਾਈ 17 ਕਿਲੋ, ਅੱਜ 13ਵਾਂ ਦਿਨ ਸੂਈ ਨੂੰ।
ਅੱਛਾ, ਮਗਰ ਆ ਗਈ ਕੱਟੀ ਐਤਕੀ ਫੇਰ ਹਨਾ?
ਹਾਂ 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 ਬਾਈ, ਇਹ ਕੋਹੇ ਨੂਰ ਦੀ ਆ ਬਾਈ, ਇੰਸਟਾਗ੍ਰਾਮ ਤੇ ਵੀਡੀਓ ਵੀ ਪਈ ਹੈ ਇਹਦੀ।
ਅੱਛਾ।
ਜਿੱਦਣੇ ਟੀਕਾ ਭਰਿਆ ਸੀ, ਜਿੱਦਣੇ ਚੈੱਕ ਕਰੀ ਸੀ, ਉਦਣੇ ਵੀ ਜਗਦੀਪ ਡਾਕਟਰ ਨੇ ਟੀਕਾ ਭਰਿਆ।
ਅੱਛਾ, ਜਮਾ ਜੈਡ ਬਲੈਕ ਆ। ਤੇ ਅੱਛਾ, ਇਹ ਆ ਗਈ ਆਪਾਂ ਅਰਜਨ ਕੁੰਗੜ ਦੀ ਹਨਾ?
ਹਾਂ, ਰੈਸਰੋਂ ਮੁੰਡਾ ਜਗਦੀਪ। ਹਾਂ ਹਾਂ ਬਾਈ।
ਸੋ ਵੀਰੋ, ਚੰਗਾ ਜਦੋਂ ਆਪਾਂ ਸੀਮਨ ਵਰਤਦੇ ਆ ਤਾਂ ਸਵਾਦ ਫਿਰ ਆ ਜਾਂਦਾ ਥੱਲੇ, ਐ 4x4 ਹੀ ਪਈ ਆ ਹਨਾ?
ਹਾਂ ਬਾਈ।
ਤੇ ਕਹਿੰਦਾ ਆਪਾਂ ਮੂਹਰੇ ਚੰਗੇ ਸੂਏ ਤਾਂ ਲੰਘੂ 20 ਕਿਲੋ ਤੋਂ ਪਾਰ ਵਾਲੀ ਮੈਂ ਬਣ ਜਾਣਾ ਦੂਜੇ।
ਬਾਈ ਇੱਕ 20 ਕਿਲੋ ਆਪਾਂ ਲਾਈਵ ਚ ਪਾਵਾਂਗੇ ਤੇਰੇ ਚੈਨਲ ਤੇ।
ਅੱਛਾ, ਪਹਿਲੇ ਸੂਏ ਐਤਕੀ ਉਮੀਦ ਹੈਗਾ 20 ਤੇ ਜਾਣ ਦੀ।
ਹਾਂ ਹਾਂ ਬਾਈ।
ਅੱਜ ਕਿੰਨਵਾਂ ਦਿਨ ਆ ਸੂਈ ਨੂੰ?
13ਵਾਂ ਦਿਨ ਬਾਈ।
ਅੱਛਾ, 13ਵਾਂ ਦਿਨ ਅੱਜ ਸੂਈ ਨੂੰ। ਨੰਬਰ ਬੋਲ ਦੇ ਆਪਣਾ ਦੁਬਾਰੇ।
9814505597।
ਸੋ ਵੀਰੋ, ਦੋ ਨਗ ਆਪਾਂ ਵਿਕਰੀ ਵਾਲੇ ਹਾਜ਼ਰ ਦਿਖਾਤੇ, ਪਿੰਡ ਚੌਹਾਣਕੇ, ਜ਼ਿਲ੍ਹਾ ਬਰਨਾਲਾ।
ਹਾਂ ਬਾਈ।
ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ ਲਈ।